ਕਿ ਐਡੀ ਵੱਡੀ ਬੈਂਕ ਨੇ ਐਡਾ ਕਰੋੜਾਂ ਦਾ ਘਪਲਾ ਜਿਹੜਾ ਇੱਥੇ ਕੀਤਾ। ਉਹ ਜਿਵੇਂ ਜਿਵੇਂ ਗਾਹਕ ਇੱਥੇ ਆਉਣ ਲੱਗੇ ਤੇ ਉਦੋਂ ਦੌਰੇ ਪੈਣ ਵਾਲੀ ਗੱਲ ਸੀ, ਗਰਮੀ ਦਾ ਮਹੀਨਾ ਸੀਗਾ। ਸਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਲੋਕਾਂ ਦਾ ਪੈਸਾ ਜਿਹੜਾ ਅਸੀਂ ਵਾਪਸ ਕਰਾਂਗੇ, ਜਿਹੜੀ ਠੱਗੀ ਆ ਇਹ ਬੈਂਕ ਨੇ ਨਾਲ ਵੱਜੀ ਆ ਇਹ ਤੇ ਲੋਕਾਂ ਨਾਲ ਨਹੀਂ ਵੱਜੀਗੀ, ਲੋਕਾਂ ਦਾ ਅਸੀਂ ਪੈਸਾ ਪੈਸਾ ਜਿਹੜਾ ਵਾਪਸ ਦਰਖਾਸਤਾਂ ਸਾਨੂੰ ਦਿਓ। ਉਹਨਾਂ ਨਾਲ ਇਹ ਕੀ ਕਰ ਰਹੇ ਆ ਕਿ ਉਹਨਾਂ ਨੂੰ ਠੱਗੀ ਜਿਵੇਂ ਵੱਜੀ ਆ ਪੱਚੀ ਲੱਖ ਦੀ, ਉਹਨਾਂ ਨੂੰ ਨੌਂ ਲੱਖ ਦੀ ਇਨਕੁਆਇਰੀ ਕਰਕੇ ਜੀ ਤੁਸੀਂ ਨੌਂ ਲੱਖ ਰੁਪਈਆ ਲੈ ਲਓ ਤੇ ਜਿਹੜੀ ਐਫੀਡੇਵਿਟ ਸਾਨੂੰ ਸਾਰੇ ਦਾ ਦੇ ਦਿਓ ਕਿ ਸਾਡਾ ਪੈਸਾ ਵਾਪਸ ਆ ਗਿਆ।
ਤੁਸੀਂ ਬੈਂਕ ਦੇ ਉੱਚ ਅਧਿਕਾਰੀਆਂ ਦੇ ਨਾਲ ਜਾਂ ਪ੍ਰਸ਼ਾਸਨ ਤੀਕ ਨਹੀਂ ਪਹੁੰਚ ਕੀਤੀ?
ਕੀ- ਕੀਤੀ ਹੈ ਜੀ, ਪ੍ਰਸ਼ਾਸਨ ਵੀ ਸਾਰਾ ਮੀਡੀਆ ਤੇ ਆਉਂ- ਆਉਂਦਾ ਰਿਹਾ ਉਦੋਂ, ਮੀਡੀਆ 'ਚ ਸਾਰੀ ਗੱਲ ਚੱਲਦੀ ਰਹੀ ਹੈ।
ਇਸ ਟਾਈਮ ਅਸੀਂ ਸਾਦਕ ਖੜੇ ਹੋਏ ਆ, ਫਰੀਦਕੋਟ ਜ਼ਿਲ੍ਹੇ 'ਚ ਪੈਂਦਾ, ਤੇ ਤੁਹਾਨੂੰ ਦੱਸ ਦਈਏ ਇੱਥੇ ਐਸ ਬੀ ਆਈ ਬੈਂਕ ਦਾ ਜਿਹੜਾ ਕਿਸਾਨ ਜਥੇਬੰਦੀ ਕਿਰਤੀ ਕਿਸਾਨ ਯੂਨੀਅਨ ਵੱਲੋਂ ਜਿਹੜਾ ਉਹ ਘਿਰਾਓ ਕੀਤਾ ਗਿਆ। ਕੀ ਕਾਰਨ ਹੈਗਾ ਇਸ ਬੈਂਕ ਦਾ ਘਿਰਾਓ ਕਿਉਂ ਕੀਤਾ ਗਿਆ ਕਿਸਾਨਾਂ ਵੱਲੋਂ? ਅ, ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਅ, ਆਪਾਂ ਇਹਨਾਂ ਨਾਲ ਗੱਲਬਾਤ ਕਰਾਂਗੇ। ਪ੍ਰਧਾਨ ਜੀ, ਪਹਿਲਾਂ ਤਾਂ ਸਵਾਗਤ ਹੈ ਜੀ ਤੁਹਾਡਾ।
ਧੰਨਵਾਦ ਜੀ, ਧੰਨਵਾਦ।
ਤੇ ਪ੍ਰਧਾਨ ਜੀ, ਅੱਜ ਇਹ ਜੋ ਘਿਰਾਓ ਕੀਤਾ ਸੀਗਾ, ਕੀ ਕਾਰਨ ਹੈਗਾ ਇਸ ਬੈਂਕ ਦਾ ਜਿਹੜਾ ਐਸ ਬੀ ਆਈ ਦਾ ਤੁਸੀਂ ਘਿਰਾਓ ਕੀਤਾ ਹੈ?
ਦੇਖੋ ਜੀ, ਇਹ ਜਿਹੜੀ ਐਸ ਬੀ ਆਈ ਬੈਂਕ ਪੂਰੇ ਭਾਰਤ ਲੈਵਲ ਦੀ ਬਹੁਤ ਵੱਡੀ ਬੈਂਕ ਸੀਗੀ ਤੇ ਇੱਥੋਂ ਦਾ ਇੱਕ ਕਲਰਕ ਸੀ ਅਮਿਤ ਢੀਂਗੜਾ, ਜਿਹਨੇ ਬਹੁਤ ਸਾਰੇ ਵੱਡੀ ਪੱਧਰ ਤੇ ਲੋਕਾਂ ਦੇ ਨਾਲ ਜਿਹੜੀਆਂ ਜਾਲੀ ਐਫਡੀਆਂ ਬਣਾ ਬਣਾ ਕੇ ਦਿੱਤੀਆਂ ਗਈਆਂ, ਲਿਮਟਾਂ ਨਾਲ ਬਹੁਤ ਵੱਡੀ ਪੱਧਰ ਤੇ ਛੇੜਛਾੜ ਹੋਈ, ਭੋਲੇ ਭਾਲੇ ਲੋਕਾਂ ਤੋਂ ਸਾਈਨ ਕਰਵਾ ਕਰਵਾ ਕੇ ਤੇ ਉਹ ਜਿਹੜੇ ਪੈਸੇ ਰਫੂ ਚੱਕਰ ਕਰਦਾ ਰਿਹਾ, ਪੈਸੇ ਕੱਢਦਾ ਰਿਹਾ, ਕਿਸੇ ਨੂੰ ਜਾਲੀਆਂ ਐਫਡੀਆਂ ਬਣਾ ਕੇ ਦਿੰਦਾ ਰਿਹਾ। ਤੇ ਜਦੋਂ ਜੁਲਾਈ ਮਹੀਨੇ 'ਚ ਲੋਕਾਂ ਨੂੰ ਪਤਾ ਲੱਗਿਆ, ਵੀਹ ਇੱਕੀ ਤਰੀਕ ਨੂੰ ਲੋਕਾਂ ਨੇ ਜਦੋਂ ਸਟੇਟਮੈਂਟਾਂ ਕਢਾਈਆਂ ਤੇ ਉਦੋਂ ਲੋਕਾਂ ਨੂੰ ਪਤਾ ਲੱਗਾ ਕਿ ਇਹ ਬਹੁਤ ਵੱਡੀ ਪੱਧਰ ਤੇ ਜਿਹੜੀ ਲੋਕਾਂ ਨਾਲ ਠੱਗੀ ਹੋਈ ਹੈ ਤੇ ਜਿਹੜੀ ਅੱਗ ਵਾਂਗੂ ਇਹ ਜਿਹੜੀ ਗੱਲ ਪੂਰੇ ਭਾਰਤ ਦੇ ਵਿੱਚ ਫੈਲੀ ਕਿ ਐਡੀ ਵੱਡੀ ਬੈਂਕ ਨੇ ਐਡਾ ਕਰੋੜਾਂ ਦਾ ਘਪਲਾ ਜਿਹੜਾ ਇੱਥੇ ਕੀਤਾ। ਉਹ ਜਿਵੇਂ ਜਿਵੇਂ ਗਾਹਕ ਇੱਥੇ ਆਉਣ ਲੱਗੇ ਤੇ ਉਦੋਂ ਦੌਰੇ ਪੈਣ ਵਾਲੀ ਗੱਲ ਸੀ, ਗਰਮੀ ਦਾ ਮਹੀਨਾ ਸੀਗਾ, ਤੇ ਜਦੋਂ ਬੈਂਕ ਤੋਂ ਚੈੱਕ ਕਰਾਉਂਦੇ ਉਹ ਆਂਦੇ ਜੀ ਇਹ ਵੀ ਫੇਕ ਆ, ਆਹ ਤੁਹਾਡੇ ਨਾਲ ਇੰਨੇ ਕਰੋੜ ਦੀ ਵੱਜ ਗਈ ਜੀ, ਆਹ ਇੰਨੇ ਲੱਖਾਂ ਦੀ ਵੱਜ ਗਈ ਜੀ। ਉਦੋਂ ਕਿਰਤੀ ਕਿਸਾਨ ਯੂਨੀਅਨ ਉਹਨਾਂ ਲੋਕਾਂ ਦੇ ਨਾਲ ਖੜੀ ਸੀਗੀ ਤੇ ਅਸੀਂ ਜਿਹੜਾ ਦਿਨ ਪੁਰ ਰਾਤ ਦਾ ਉੱਥੇ ਧਰਨਾ ਸ਼ੁਰੂ ਕੀਤਾ ਸੀਗਾ। ਤੇ ਜਿਹੜੇ ਤੇਈ ਜੁਲਾਈ ਨੂੰ ਇਹਨਾਂ ਦੇ ਸਾਡੇ ਉੱਚ ਅਧਿਕਾਰੀ ਆ ਕੇ ਧਰਨੇ ਦੇ ਵਿੱਚ ਸਾਨੂੰ ਵਿਸ਼ਵਾਸ ਦਿਵਾਉਂਦੇ ਆ ਕਿ ਜਿਹੜਾ ਲੋਕਾਂ ਦਾ ਪੈਸਾ ਜਿਹੜਾ ਅਸੀਂ ਵਾਪਸ ਕਰਾਂਗੇ, ਜਿਹੜੀ ਠੱਗੀ ਆ ਇਹ ਬੈਂਕ ਨੇ ਨਾਲ ਵੱਜੀ ਆ ਇਹ ਤੇ ਲੋਕਾਂ ਨਾਲ ਨਹੀਂ ਵੱਜੀਗੀ, ਲੋਕਾਂ ਦਾ ਅਸੀਂ ਪੈਸਾ ਪੈਸਾ ਜਿਹੜਾ ਵਾਪਸ ਦਰਖਾਸਤਾਂ ਸਾਨੂੰ ਦਿਓ, ਜਿੰਨੇ ਦੀ ਲੋਕਾਂ ਨੂੰ ਠੱਗੀ ਲੱਗਦੀ ਹੈ ਉਹ ਅਸੀਂ ਦਰਖਾਸਤਾਂ ਦੀ ਜਿਹੜੀ ਇਨਕੁਆਇਰੀ ਕਰਕੇ ਤੇ ਜਿਹੜਾ ਲੋਕਾਂ ਦਾ ਪੈਸਾ ਵਾਪਸ ਕਰਾਂਗੇ। ਉਦੋਂ ਅਸੀਂ ਉਹਨਾਂ ਤੋਂ ਲਿਖਤੀ ਰੂਪ ਚ ਲਿਆ ਸੀਗਾ ਕਿ ਜਿਹੜਾ ਲੋਕਾਂ ਦੀ ਖੂਨ ਪਸੀਨੇ ਦੀ ਕਮਾਈ ਆ ਬੈਂਕ ਦੇ ਵਿੱਚ ਸੇਫ ਰੱਖੀ ਸੀਗੀ ਤੇ ਉਹ ਲੋਕਾਂ ਨੂੰ ਜਿਹੜਾ ਹੁਣ ਠੱਗੀ ਦਾ ਸ਼ਿਕਾਰ ਹੋਏ ਆ ਤੇ ਉਹਨਾਂ ਦਾ ਪੈਸਾ ਜਿਹੜਾ ਮੁੜਨਾ ਚਾਹੀਦਾ। ਉਹ ਚਲੋ ਤਿੰਨ ਮਹੀਨਿਆਂ ਦਾ ਸਾਡੇ ਨਾਲ ਵਾਅਦਾ ਕਰਕੇ ਗਏ ਸੀ, ਉਸ ਤੋਂ ਬਾਅਦ ਵੀ ਅਸੀਂ ਅਧਿਕਾਰੀਆਂ ਨੂੰ ਮਿਲਦੇ ਰਹੇ ਹਾਂ। ਅੱਜ ਤੁਸੀਂ ਹਿਸਾਬ ਲਾ ਲਓ ਛੇ ਮਹੀਨੇ ਹੋ ਚੱਲੇ ਉਸ ਗੱਲ ਨੂੰ, ਪੰਜ ਛੇ ਮਹੀਨਿਆਂ ਦਾ ਸਮਾਂ ਹੋ ਗਿਆ ਤੇ ਜਿਹੜੇ ਅੱਜ ਵੀ ਜਿਹੜੇ ਬਹੁਤ ਸਾਰੇ ਗਾਹਕ ਆ ਵਿਚਾਰੇ ਉਹ ਤੁਰੇ ਫਿਰਦੇ ਆ। ਉਹਨਾਂ ਨਾਲ ਇਹ ਕੀ ਕਰ ਰਹੇ ਆ ਕਿ ਉਹਨਾਂ ਨੂੰ ਠੱਗੀ ਜਿਵੇਂ ਵੱਜੀ ਆ ਪੱਚੀ ਲੱਖ ਦੀ, ਉਹਨਾਂ ਨੂੰ ਨੌਂ ਲੱਖ ਦੀ ਇਨਕੁਆਇਰੀ ਕਰਕੇ ਜੀ ਤੁਸੀਂ ਨੌਂ ਲੱਖ ਰੁਪਈਆ ਲੈ ਲਓ ਤੇ ਜਿਹੜੀ ਐਫੀਡੇਵਿਟ ਸਾਨੂੰ ਸਾਰੇ ਦਾ ਦੇ ਦਿਓ ਕਿ ਸਾਡਾ ਪੈਸਾ ਵਾਪਸ ਆ ਗਿਆ। ਪਰ ਉਹ ਲੋਕ ਓਨਾ ਚਿਰ ਉਹ ਪੈਸਾ ਲੈਣ ਜੋਗਰੇ ਨਹੀਂ ਜਿੰਨਾ ਚਿਰ ਅਸੀਂ ਇਹਨਾਂ ਨੂੰ ਆਖਿਆ ਵੀ ਜਿੰਨਾ ਪੈਸਾ ਦਿੱਤਾ, ਜਿੰਨੇ ਦੀ ਠੱਗੀ ਵੱਜੀ ਹੈ, ਪੈਸਾ ਤੁਸੀਂ ਨੌਂ ਲੱਖ ਦੇ ਰਹੇ ਆ, ਤੁਸੀਂ ਐਫੀਡੇਵਿਟ ਵੀ ਨੌਂ ਲੱਖ ਦਾ ਦਿਓ। ਦੂਜੀ ਜੇ ਉਹਨਾਂ ਨੂੰ ਸ਼ੱਕ ਆ ਤਾਂ ਦੁਬਾਰਾ ਇਨਕੁਆਇਰੀ ਉਹਦੀ ਸ਼ੁਰੂ ਕਰੋ।
ਪਰ ਇਹ ਨਹੀਂ, ਬੈਂਕ ਦੇ ਅਧਿਕਾਰੀ ਆਂਦੇ ਨਹੀਂ ਜੀ, ਅਸੀਂ ਤਾਂ ਐਫੀਡੇਵਿਟ ਮੁੜ ਕੇ ਦੁਬਾਰਾ ਕੇਸ ਨਾ ਕਰਦੇ, ਉਹ ਨਾ ਹੋ ਜੇ। ਅਸੀਂ ਆਖਿਆ ਫਿਰ ਗਾਹਕ ਦੀ ਸੰਤੁਸ਼ਟੀ ਕਰਾਓ। ਉਦੋਂ ਵੀ ਜਦੋਂ ਟੀਮ ਆਉਂਦੀ ਰਹੀ ਹੈ ਇੱਥੇ ਜਾਂਚ ਕਰਨ, ਉਦੋਂ ਇਹ ਸੀਗਾ ਵੀ ਜਦੋਂ ਜਾਂਚ ਕਰਕੇ ਤੇ ਉਦੋਂ ਬਾਅਦ ਇਹਨਾਂ ਦਾ ਡੀਵੀਆਰ ਵੀ ਕਬਜ਼ੇ 'ਚ ਲਿਆ, ਕੈਮਰੇ ਚੈੱਕ ਕਰਕੇ ਤੇ ਜਿਹੜਾ ਕੋਈ ਕਿਸੇ ਨੂੰ ਸ਼ੱਕ ਹੋਊਗਾ ਜਿਹੜੀ ਸਟੇਟਮੈਂਟ ਤੇ, ਉਹ ਐਂਟਰੀਆਂ ਆਪਾਂ ਦੁਬਾਰਾ ਜਿਹੜੀਆਂ ਚੈੱਕ ਕਰਾਂਗੇ ਕੈਮਰਿਆਂ ਰਾਹੀਂ। ਤੇ ਇਸ ਪਿਛਲੇ ਹਫ਼ਤੇ ਵੀ ਅਸੀਂ ਇਹਨਾਂ ਨੂੰ ਇੱਕ ਮੰਗ ਪੱਤਰ ਦਿੱਤਾ, ਉਦੋਂ ਵੀ ਉਹਦੇ ਤੇ ਕੋਈ ਗੌਰ ਨਹੀਂ ਕੀਤੀ ਇਹਨਾਂ ਨੇ। ਆਖੇ ਜੀ ਕੈਮਰਿਆਂ ਦਾ ਪ੍ਰੋਸੈਸ ਬਹੁਤ ਵੱਡਾ ਜੀ, ਅਸੀਂ ਕਿੱਥੋਂ ਚੈੱਕ ਕਰਾਂਗੇ? ਅਸੀਂ ਆਖਿਆ ਇਹ ਤਾਂ ਤੁਸੀਂ ਦੇਖਣਾ ਜਦੋਂ ਤੁਹਾਡੇ ਮੁਲਾਜ਼ਮ ਨੇ ਠੱਗੀ ਮਾਰੀ ਹੈ। ਇਹ ਕੋਈ ਅਸੀਂ ਤਾਂ ਬੈਂਕ 'ਚ ਮੁਲਾਜ਼ਮ ਲੱਗੇ ਨਹੀਂ ਕਿ ਅਸੀਂ ਵੇਖਣਾ ਕੈਮਰੇ ਕਿਵੇਂ ਚੈੱਕ ਕਰਨੇ, ਤੁਸੀਂ ਚੈੱਕ ਕਰਨੇ ਤਾਂ ਵੀ ਜਿਹੜੀਆਂ ਐਂਟਰੀਆਂ ਦੀਆਂ ਸ਼ੱਕ ਆ ਅਗਲੇ ਨੂੰ, ਉਹ ਸਮਾਂ ਕੱਢ ਲਓ, ਤਰੀਕ ਕੱਢ ਲਓ ਤੇ ਉਹ ਅਗਲਾ ਚੈੱਕ ਕਰਾ ਦੇਵੇ ਅਸੀਂ ਉਸ ਦਿਨ ਬੈਂਕ ਆਏ ਆ ਕਿ ਨਹੀਂ ਆਏਗੇ। ਪਿਛਲੇ ਹਫ਼ਤੇ ਅਸੀਂ ਮੀਡੀਆ ਦੇ ਵਿੱਚ ਇਹ ਅਨਾਉਂਸਮੈਂਟ ਕੀਤੀ ਸੀਗੀ ਕਿ ਚੌਦਾਂ ਤਰੀਕ ਤੱਕ ਜਿਹੜੇ ਲੋਕਾਂ ਦੇ ਰਹਿ ਗਏ ਪੈਸੇ ਉਹ ਵਾਪਸ ਕੀਤੇ ਜਾਣ ਤੇ ਨਹੀਂ ਪੰਦਰਾਂ ਤਰੀਕ ਨੂੰ ਅਸੀਂ ਬੈਂਕ ਦੇ ਮੂਹਰੇ ਧਰਨਾ ਲਾਵਾਂਗੇ। ਅੱਜ ਦਾ ਧਰਨਾ ਸਾਡਾ ਸੰਕੇਤਕ ਸੀਗਾ। ਅਸੀਂ ਬੈਂਕ ਦੇ ਵਿੱਚ ਮੂਹਰੇ ਬੈਠੇ ਹਾਂ ਤਿੰਨ ਘੰਟੇ, ਸਵੇਰ ਗਿਆਰਾਂ ਵਜੇ ਤੋਂ ਲੈ ਕੇ ਢਾਈ ਵਜੇ ਤੱਕ ਸਾਡਾ ਧਰਨਾ। ਅੱਜ ਵੀ ਉੱਥੇ ਜਿਹੜੇ ਅਧਿਕਾਰੀ ਪਹੁੰਚੇ, ਉਹਨਾਂ ਨੇ ਸਾਨੂੰ ਇਹ ਵਿਸ਼ਵਾਸ ਤਾਂ ਦਵਾਤਾ ਕਿ ਅਸੀਂ ਕੱਲ੍ਹ ਨੂੰ ਆਪਦੇ ਉੱਚ ਅਧਿਕਾਰੀਆਂ ਨਾਲ ਗੱਲ ਕਰਕੇ ਤੇ ਫਿਰ ਤੁਹਾਨੂੰ ਜਿਹੜਾ ਅਗਲਾ ਜਿਹੜਾ ਦੱਸਾਂਗੇ ਵੀ ਕਿਵੇਂ ਹੱਲ ਹੋਣਾ ਇਹਦਾ, ਤੇ ਅਸੀਂ ਜਿਹੜੀ ਗੱਲ ਆ ਉਸ ਪਾਸੇ ਤੋਰਾਂਗੇ ਵੀ ਜਿਹੜੀ ਜਾਂਚ ਹੋਣੀ ਆ ਉਹ ਜਾਂਚ ਆਪਾਂ ਕਲੀਅਰ ਕਰ ਦਾਂਗੇ। ਤੇ ਅਸੀਂ ਪਰ ਜਿਹੜਾ ਉੱਥੇ ਹੀ ਆਪਦੇ ਇਲੈਕਸ਼ਨ ਦਾ ਅਗਲੇ ਦਾ ਐਲਾਨ ਕਰਤਾ ਕਿ ਜੇ ਸ਼ੁੱਕਰਵਾਰ ਤੱਕ ਉੱਨੀ ਤਰੀਕ ਤੱਕ, ਉੱਨੀ ਦਸੰਬਰ ਤੱਕ ਜੇ ਇਸ ਮਸਲੇ ਦਾ ਹੱਲ ਨਾ ਹੋਇਆ ਤੇ ਉਹ ਜਿਹੜੇ ਠੱਗੀ ਦੇ ਸ਼ਿਕਾਰ ਹੋਏ ਆ ਲੋਕ ਤੇ ਜਥੇਬੰਦੀ, ਇਹ ਵੱਡੀ ਪੱਧਰ ਤੇ ਜਿਹੜਾ ਬੈਂਕ ਨੂੰ ਜਿੰਦਰੇ ਲਾਊਗੀ, ਇਹਦਾ ਘਿਰਾਓ ਕਰੂਗੀ ਤੇ ਇਹਦੇ ਮੂਹਰੇ ਪੱਕਾ ਮੋਰਚਾ ਵੀ ਲਾਉਣ ਦੀ ਜਿਹੜੀ ਅਸੀਂ ਸੋਚਿਆ ਵੀ ਪੱਕਾ ਮੋਰਚਾ ਲੱਗੂਗਾ ਜਿੰਨਾ ਚਿਰ ਜਿਹੜਾ ਉਹ ਮਸਲਿਆਂ ਦਾ ਹੱਲ ਨਹੀਂ ਹੁੰਦਾ, ਲੋਕਾਂ ਦਾ ਪੈਸਾ ਨਹੀਂ ਮੁੜਦਾ ਗਾ।
ਤੁਸੀਂ ਬੈਂਕ ਦੇ ਉੱਚ ਅਧਿਕਾਰੀਆਂ ਦੇ ਨਾਲ ਜਾਂ ਪ੍ਰਸ਼ਾਸਨ ਤੀਕ ਨਹੀਂ ਪਹੁੰਚ ਕੀਤੀ?
ਕੀਤੀ ਹੈ ਜੀ, ਪ੍ਰਸ਼ਾਸਨ ਵੀ ਸਾਰਾ ਮੀਡੀਆ ਤੇ ਆਉਂਦਾ ਰਿਹਾ ਉਦੋਂ, ਮੀਡੀਆ ਸਾਰੀ ਗੱਲ ਚੱਲਦੀ ਰਹੀ ਹੈ। ਇਹਨਾਂ ਦੇ ਉੱਚ ਅਧਿਕਾਰੀਆਂ ਨਾਲ ਵੀ, ਉੱਚ ਅਧਿਕਾਰੀ ਜਿਹੜਾ ਸਾਡੇ ਨਾਲ ਲਿਖਤੀ ਰੂਪ 'ਚ ਦੇ ਕੇ ਗਿਆ, ਇਹਨਾਂ ਦਾ ਜ਼ੋਨਲ ਮੈਨੇਜਰ ਸੀਗਾ ਜਿਹੜਾ ਦੋਵਾਂ ਜ਼ਿਲ੍ਹਿਆਂ ਦਾ ਮੈਨੇਜਰ ਹੁੰਦਾ, ਉਹ ਸਾਨੂੰ ਲਿਖਤੀ ਰੂਪ 'ਚ ਦੇ ਕੇ ਗਿਆ। ਪਰ ਅੱਜ ਉਹਦੀ ਤਾਂ ਬਦਲੀ ਹੋ ਗਈ ਇੱਥੋਂ, ਇਹ ਤੋਂ ਬਦਲਿਆ ਗਿਆ, ਉਹਦੀ ਥਾਂ ਤੇ ਕੋਈ ਨਵੇਂ ਆ ਗਏ ਆ। ਇਹ ਤਾਂ ਬਹੁਤ ਸਾਡੀ ਮੀਡੀਆ 'ਚ ਵੀ ਸਾਰਾ ਪ੍ਰਸ਼ਾਸਨ ਨੂੰ ਵੀ ਪਤਾ ਹੀ ਹੈ ਠੱਗੀ ਵੱਜੀ ਹੈ। ਇਹ ਤਾਂ ਆਪ ਮੰਨਦੇ ਵੀ ਠੱਗੀ ਤਾਂ ਬਹੁਤ ਵੱਡੀ ਪੱਧਰ ਤੇ ਉਹ ਜਿਹੜਾ ਕਰੋੜਾਂ ਦਾ ਘਪਲਾ ਕਰਕੇ ਜਿਹੜਾ ਭੱਜਿਆ ਉਹ ਉਹ ਕੋਈ ਲੁਕੀ ਛਿਪੀ ਗੱਲ ਨਹੀਂ ਗੀ, ਪ੍ਰਸ਼ਾਸਨ ਨੂੰ ਵੀ ਪਤਾ ਤੇ ਅਸੀਂ ਇਹਨਾਂ ਦੇ ਵੀ ਧਿਆਨ 'ਚ ਅਧਿਕਾਰੀਆਂ ਦੇ ਲਿਆਉਂਦੇ ਰਹੇ ਹਾਂ।
ਛੇ ਮਹੀਨਿਆਂ ਦਾ ਸਮਾਂ ਹੋ ਗਿਆ, ਅੱਜ ਤੋਂ ਛੇ ਮਹੀਨੇ ਪਹਿਲਾਂ ਇਹ ਵੀ ਖਬਰ ਲੱਗਦੀ ਆ ਕਿ ਜੋ ਦੋਸ਼ੀ ਸੀਗਾ ਉਸ ਦੀ ਤਾਂ ਗ੍ਰਿਫਤਾਰੀ ਹੋ ਗਈ। ਜੇ ਗ੍ਰਿਫਤਾਰੀ ਹੋ ਗਈ ਤਾਂ ਉਹਦੇ ਤੋਂ ਕੋਈ ਰਿਕਵਰੀ ਕਰਾ ਕੇ ਜੋ ਇੱਧਰ ਪੀੜਤ ਧਿਰਾਂ ਸੀਗੀਆਂ ਉਹਨਾਂ ਨੂੰ ਨਹੀਂ ਹਾਲਤੀ ਕੋਈ ਮੁਆਵਜ਼ਾ ਦਿੱਤਾ ਗਿਆ ਫਿਰ?
ਦੇਖੋ ਜੀ, ਪੁਲਿਸ ਦੀ ਰਿਕਵਰੀ ਦਾ ਆਪਾਂ ਨੂੰ ਤੁਹਾਨੂੰ ਪਤਾ ਹੀ ਹੈ, ਤੁਸੀਂ ਸਾਰਾ ਦਿਨ ਇਸੇ ਸਮਾਜ 'ਚ ਰਹਿੰਦੇ ਆ। ਪੁਲਿਸ ਦੀ ਰਿਕਵਰੀ 'ਚੋਂ ਕੀ ਮਿਲਣਾ ਹੁੰਦਾ? ਉਹਨੂੰ ਚੱਕ ਕੇ ਯੂਪੀ 'ਚੋਂ ਲੈ ਕੇ ਆਂਦਾ, ਰਾਤ ਭਰ ਉਹਨੂੰ ਕਿਹੜੇ ਹੋਟਲਾਂ 'ਚ ਠਹਿਰਾਇਆ, ਕਿੱਥੇ ਠਹਿਰਾਇਆ, ਉਹਦੀ ਕਿਵੇਂ ਸੈਟਿੰਗ ਹੋਈ, ਪੁਲਿਸ ਨਾਲ ਹੋਈ ਜਾਂ ਉਹਨੇ ਦੂਜੇ ਮੁਲਾਜ਼ਮਾਂ ਨੂੰ ਕਿਵੇਂ ਬਚਾਉਣਾ ਸੀਗਾ। ਅਸੀਂ ਤਾਂ ਇਹ ਕਹਿੰਦੇ ਵੀ ਇੱਕ ਇਕੱਲਾ ਕਲਰਕ ਜਿਹੜਾ ਇੰਨਾ ਵੱਡੀ ਠੱਗੀ ਨਹੀਂ ਮਾਰ ਸਕਦਾਗਾ, ਉਹਦੇ ਨਾਲ ਹੋਰ ਵੀ ਬੈਂਕ ਦੇ ਅਧਿਕਾਰੀ ਜਿਹੜਾ ਦਸ ਸਾਲ ਇੱਕ ਕੁਰਸੀ ਤੇ ਬੈਠਾ ਹੋਵੇ, ਉਹਨੇ ਹੋਰ ਵੀ ਮੁਲਾਜ਼ਮ ਜਿਹੜੇ ਨਾਲ ਉਹਦੇ ਸਹਿਮਤ ਹੋਣਗੇ, ਕਿਉਂਕਿ ਜਿਹੜਾ ਕੈਸ਼ ਦੇਣ ਦਾ ਕੰਮ ਹੁੰਦਾ ਕੈਸ਼ੀਅਰ ਦਾ ਹੁੰਦਾ।
ਤੇ ਉਹ ਜਿਹੜਾ ਕਲਰਕ ਹੀ ਕੋਲੋਂ ਕੈਸ਼ ਲਈ ਜਾਂਦਾ ਸੀ, ਕੋਲੇ ਕੈਸ਼ ਫੜ ਕੇ ਮੁੱਠੀ ਰੱਖੀ ਜਾਂਦਾ ਸੀ। ਇਹਨਾਂ ਲੋਕਾਂ ਦੇ ਵਿੱਚ ਉਹਦਾ ਵਿਸ਼ਵਾਸ ਬਣਾ ਲਿਆ ਸੀਗਾ। ਹਾਂ, ਜਿਹੜੀ ਰਿਕਵਰੀ ਕਰਾਉਣੀ ਹੈ ਉਹ ਪੁਲਿਸ ਨੇ ਪਤਾ ਨਹੀਂ ਕਿੰਨੀ ਕਰਾਉਣੀ ਹੈ, ਪਰ ਅਸੀਂ ਨਾ ਤਾਂ ਢੀਂਗੜੇ ਨੂੰ ਜਾਣਦੇ ਆ, ਇਹ ਲੋਕ ਜਾਣਦੇ ਐਸ ਬੀ I bank ਨੂੰ ਕਿ ਬਹੁਤ ਵੱਡਾ ਐਸ ਬੀ I bank ਦਾ ਨਾਂ, ਤੇ ਜਿਹੜਾ ਪੈਸਾ ਬੈਂਕ ਨੇ ਉਦੋਂ ਵਾਅਦਾ ਕੀਤਾ ਸੀ ਕਿ ਠੱਗੀ ਬੈਂਕ ਨਾਲ ਵੱਜੀ ਹੈ। ਉਦੋਂ ਵੀ ਸਾਨੂੰ ਬਹੁਤ ਲੋਕ ਕਹਿੰਦੇ ਸੀਗੇ ਤੇ ਐਫ ਆਈ ਕਰਾ ਦਿਓ ਜੀ, ਇਹ ਤੇ ਆਪਾਂ ਕਾਨੂੰਨੀ ਕਾਰਵਾਈ ਕਰਾ ਦਿਓ ਜੀ। ਅਸੀਂ ਵੀ ਉਦੋਂ ਇਸ ਪਾਸੇ ਲੋਕਾਂ ਨੂੰ ਰੋਕਿਆ ਕਿ ਨਾ ਅਦਾਲਤਾਂ 'ਚੋਂ ਇਨਸਾਫ ਮਿਲਣਾ ਤੁਹਾਨੂੰ, ਨਾ ਪੁਲਿਸ ਤੋਂ ਇਨਸਾਫ ਮਿਲਣਾ। ਇਹ ਇਨਸਾਫ ਮਿਲਣਾ ਤਾਂ ਇੱਥੇ ਮੂਹਰੇ ਦਰੀਆਂ ਵਿਛਾ ਕੇ ਤੇ ਜਥੇਬੰਦੀ ਨੇ ਤੁਹਾਨੂੰ ਜਿਹੜਾ ਇਨਸਾਫ ਦਵਾਊਗੀ ਤੇ ਤੁਹਾਡਾ ਪੈਸਾ ਵਾਪਸ ਕਰਾਊਗੀ। ਉਹਦੇ ਤੇ ਅਸੀਂ ਬਹੁਤ ਵੱਡੀ ਪੱਧਰ ਤੇ ਜਿਹੜੇ ਕਾਮਯਾਬ ਵੀ ਹੋ ਚੁੱਕੇ ਹਾਂ। ਤੇ ਜੇ ਅਦਾਲਤਾਂ 'ਚ ਜਾ ਵੜਦੇ ਲੋਕ ਤੇ ਉਹ ਲੋਕਾਂ ਨੇ ਇੱਕ ਤਾਂ ਠੱਗੀ ਵੱਜੀ ਸੀ, ਇੱਕ ਉੱਥੇ ਵਕੀਲਾਂ ਨੇ ਖਾ ਜਾਣਾ ਸੀ, ਪਤਾ ਨਹੀਂ ਕਿੰਨੇ ਸਮੇਂ 'ਚ ਉਹਨਾਂ ਨੂੰ ਕਿੰਨਾ ਪੈਸਾ ਮਿਲਣਾ ਸੀਗਾ। ਤੇ ਪਰ ਲੋਕਾਂ ਨੇ ਜਿਹੜਾ ਜਥੇਬੰਦੀ ਦਾ ਸਾਥ ਦਿੱਤਾ, ਜਥੇਬੰਦੀ ਤੇ ਵਿਸ਼ਵਾਸ ਕੀਤਾ, ਤੇ ਅਸੀਂ ਅੱਜ ਵੀ ਜਥੇਬੰਦੀ ਉਹਨਾਂ ਲੋਕਾਂ ਦੇ ਨਾਲ ਖੜੀ ਹੈ। ਬਹੁਤ ਵੱਡੀ ਪੱਧਰ ਤੇ ਅਸੀਂ ਪੈਸੇ ਵਾਪਸ ਕਰਵਾ ਚੁੱਕੇ ਹਾਂ। ਬਸ ਇਹ ਚੌਦਾਂ ਪੰਦਰਾਂ ਕੇਸ ਰਹਿ ਗਏ ਆ, ਇਹ ਵੀ ਅਸੀਂ ਤਕੜੇ ਹੋ ਕੇ ਤੇ ਵਾਪਸ ਕਰਾਵਾਂਗੇ।
ਅੱਛਾ, ਕਿੰਨੇ ਕੁ ਪਰਸੈਂਟ ਰਿਕਵਰੀ ਆ ਜਿਹੜੀ ਹੁਣ ਤੱਕ ਤੁਸੀਂ ਕਰਵਾਤੀ ਹੈਗੀ ਆ? ਹੁਣ ਮੇਨ ਸਮੱਸਿਆ ਕਿੱਥੇ ਆ ਰਹੀ ਹੈ?
ਦੇਖੋ ਜੀ, ਇਹ ਵੀਹ ਪੱਚੀ ਕਰੋੜ ਦਾ ਕੋਈ ਘਪਲਾ ਸੀਗਾ, ਤਕਰੀਬਨ ਤੋਂ ਮੰਨ ਕੇ ਚੱਲੋ ਵੀ ਪੰਦਰਾਂ ਸੋਲਾਂ ਕਰੋੜ ਦੀ ਜਿਹੜੀ ਅਸੀਂ ਰਿਕਵਰੀ ਕਰਵਾਤੀ ਹੈ। ਤੇ ਜਿਹੜੇ ਜਿਹੜੇ ਰਹਿੰਦੇ ਪੈਸੇ ਆ ਉਹਦੀ ਵੀ ਤਕਰੀਬਨ ਇਹਨਾਂ ਨੂੰ ਤਾਂ ਜਾਂਚ ਕਰਕੇ ਤੇ ਪੈਸਾ ਦਿੰਦੇ ਆ, ਪਰ ਉਹ ਪੈਸਾ ਥੋੜਾ ਘੱਟ ਮਿਲ ਰਿਹਾ ਉਹਨਾਂ ਲੋਕਾਂ ਨੂੰ। ਅਸੀਂ ਲੋਕਾਂ ਦੀ ਸੰਤੁਸ਼ਟੀ ਕਰਾ ਕੇ ਉਹਨਾਂ ਨੂੰ ਕੈਮਰੇ 'ਚ ਦਿਖਾ ਕੇ ਵੀ ਸਹੀ ਤੁਸੀਂ ਪੈਸਾ ਲਿਆ ਕਿ ਨਹੀਂ ਲਿਆ ਗਾ, ਬੈਂਕ ਦਾ ਕੰਮ ਆ ਵੀ ਉਹਨਾਂ ਨੂੰ ਸੰਤੁਸ਼ਟੀ ਕਰਾ ਕੇ ਪੈਸਾ ਵਾਪਸ ਕਰਾਵੇ। ਇਹ ਜਥੇਬੰਦੀ ਦੀ ਬਹੁਤ ਵੱਡੀ ਇੱਕ ਜਿੱਤ ਹੈ ਸਾਦਿਕ ਦੇ ਵਿੱਚ ਵੀ ਜਿਹੜਾ ਐਡੀ ਵੱਡੀ ਬੈਂਕ ਤੋਂ ਇੰਨਾ ਕਰੋੜਾਂ ਦਾ ਘਪਲਾ ਹੋ ਕੇ ਤੇ ਜਿਹੜਾ ਜਥੇਬੰਦੀ ਨੇ ਪੈਸੇ ਵਾਪਸ ਕਰਵਾਏ ਆ।
ਜੀ, ਹੁਣ ਅਗਲਾ ਐਕਸ਼ਨ ਕਦੋਂ ਦਾ ਹੈਗਾ ਤੇ ਕਿਸ ਦਿਨ ਐਕਸ਼ਨ ਕਰਨਾ? ਜੇ ਉਸ ਦਿਨ ਵੀ ਨਾ ਹੱਲ ਹੋਇਆ ਤਾਂ ਕੀ ਅੱਗੋਂ ਅਗਲੀ ਪਲੈਨਿੰਗ ਵੀ ਹੈ ਕੋਈ?
ਦੇਖੋ ਜੀ, ਅਸੀਂ ਉੱਨੀ ਤਰੀਕ ਨੂੰ ਸਵੇਰ ਤੋਂ ਲੈ ਕੇ ਇਹਨਾਂ ਦੀ ਬੈਂਕ ਨੂੰ ਤਾਲੇ ਲਾ ਕੇ ਅੱਗੇ ਬੈਠਾਂਗੇ। ਹੋ ਸਕਦਾ ਸਾਡਾ ਪੱਕਾ ਮੋਰਚਾ ਹੀ ਇੱਥੇ ਰਾਤ ਦਾ ਅੱਗੇ ਵੀ ਚੱਲਦਾ ਸੀਗਾ, ਅਸੀਂ ਫਿਰ ਇੱਥੇ ਟਰੈਕਟਰ ਟਰਾਲੀਆਂ ਲੈ ਕੇ ਖੜਾਂਗੇ ਤੇ ਓਨਾ ਚਿਰ ਜਿੰਨਾ ਚਿਰ ਉਹ ਮਸਲੇ ਦਾ ਲੋਕਾਂ ਦੇ ਪੈਸੇ ਨਹੀਂ ਵਾਪਸ ਹੁੰਦੇਗੇ, ਓਨਾ ਚਿਰ ਜਥੇਬੰਦੀ ਫਿਰ ਸੰਘਰਸ਼ ਲੜੂਗੀ।
ਧੰਨਵਾਦ।
ਧੰਨਵਾਦ।